ਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਵਾ। ਤੇ ਅੱਜ ਆਪਾਂ ਲੱਗੇ ਆ ਬਣਾਉਣ ਦਾਲ। ਤੇ ਇਧਰ ਆਪਾਂ ਰੱਖਤਾ ਕੁੱਕਰ, ਵਿੱਚ ਪਾ ਲਿਆ ਪਾਣੀ ਤੇ ਇਧਰ ਆਪਾਂ ਬਾਲ ਦਈਏ ਗੈਸ। ਤੇ ਇਧਰ ਆਪਣਾ ਹੋ ਜੇ ਪਾਣੀ ਗਰਮ। ਇਧਰ ਆਪਾਂ ਬਣਾਈ ਮੈਗੀ, ਬੱਚਿਆਂ ਬਣਾ ਕੇ ਮੈਗੀ ਖਾਧੀ ਆ। ਇਹਨਾਂ ਦਾ ਆਪਾਂ ਕੁਝ ਕਰ ਨਹੀਂ ਸਕਦੇ, ਤੇ ਜੋ ਮਰਜ਼ੀ ਖਾਣ ਪੀਣ। ਤੇ ਲੋ ਜੀ, ਆਪਾਂ ਲੱਗੇ ਆਹ ਦਾਲ ਬਣਾਉਣ, ਵੇਖੋ ਮਸਰਾਂ ਦਲਿਆਂ ਦੀ। ਤੇ ਇਧਰ ਆਪਾਂ ਰੱਖ ਲਏ ਦੋ ਗੰਢੇ ਦੇ ਅਦਰਕ ਤੜਕਾ ਲਾਉਣ ਨੂੰ। ਆਹ ਵਾ ਪਾਣੀ, ਇਹ ਚ ਪਾ ਦਈਏ ਆਪਾਂ ਦਾਲ ਧੋ ਕੇ। ਦਾਲ ਤੇ ਵੈਸੇ ਸਾਫ਼ ਹੀ ਆ, ਫਿਰ ਵੀ ਧੋਣੀ ਚਾਹੀਦੀ ਹੈ। ਇਧਰ ਆਪਾਂ ਬਾਲਤਾ ਗੈਸ। ਤੇ ਨਾਲੇ ਆਪਾਂ ਦਾਲ 'ਚ ਪਾਵਾਂਗੇ ਤੇਲ। ਆਓ ਪਾਈਏ ਤੇਲ ਥੋੜਾ ਜਿਹਾ ਤੇ ਦਾਲ ਆਪਣੀ ਉਬਲੂ ਨਾ। ਹੁਣ ਆਪਾਂ ਪਾ ਦਈਏ ਦਾਲ। ਨਾਲ ਆਪਾਂ ਪਾ ਦਈਏ ਲੂਣ ਤੇ ਹਲਦੀ। ਇੰਨਾ ਆਪਾਂ ਪਾਈਏ ਲੂਣ, ਚਮਚਾ ਭਰ ਕੇ ਨਹੀਂ ਪਾਉਣਾ, ਥੋੜਾ ਪਾਉਣਾ। ਨਾਲ ਆਪਾਂ ਪਾ ਦਈਏ ਹਲਦੀ। ਲਓ ਜੀ, ਆਪਾਂ ਮੁੜ ਕੇ ਮਿਰਚਾਂ ਲਾਲ ਤੇ ਮਸਾਲਾ ਬਾਅਦ ਚ ਪਾਵਾਂਗੇ। ਇਹਨੂੰ ਆਪਾਂ ਥੋੜਾ ਜਿਹਾ ਇਦਾਂ ਦਈਏ ਰਿੱਝਣ, ਫਿਰ ਆਪਾਂ ਇਹਦੀਆਂ ਵਿਸਲਾਂ ਮਰਾਵਾਂਗੇ। ਤੇ ਇੱਧਰ ਆਪਾਂ ਗੰਢਾ ਤੇ ਅਦਰਕ ਪੀਂਦ ਗਏ।
ਲਓ ਜੀ, ਨਾਲੇ ਹੁਣ ਆਪਾਂ ਤੇ ਚੀਰ ਲਈਏ ਤੜਕਾ, ਨਾਲੇ ਆਪਣੀ ਬਣ ਜੇ ਦਾਲ, ਤੇ ਫਿਰ ਆਪਾਂ ਮਿਲਦੇ ਆਂ। ਨਾਲੇ ਆਪਾਂ ਲਾਉਨੇ ਤੜਕਾ, ਨਾਲੇ ਆਟਾ ਗੁੰਨ ਕੇ ਪ੍ਰਸ਼ਾਦੇ ਲਾਉਨੇ ਆ, ਨਾਲੇ ਆਪਾਂ ਦਾਲ ਮੈਂ ਬਣਦੀ ਫਿਰ ਵਿਖਾਉਣੀ, ਨਾਲ ਤੜਕਾ ਲਾਉਨੇ। ਲਓ ਜੀ, ਤੜਕਾ ਆਪਣਾ ਗਿਆ ਭੁੱਜ, ਤੇ ਹੁਣ ਆਪਾਂ ਇਹਦੇ ਵਿੱਚ ਪਾਈਏ ਲਾਲ ਮਿਰਚਾਂ ਤੇ ਮਸਾਲਾ, ਗਰਮ ਮਸਾਲਾ, ਮਿਰਚ। ਮਿਰਚ ਆਪਾਂ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਘਰ ਦੀਆਂ ਕੌੜੀਆਂ ਬੜੀਆਂ, ਤਾਂ ਕਰਕੇ ਆਪਾਂ ਮਿਰਚਾਂ ਲਾਲ ਥੋੜ੍ਹੀਆਂ ਹੀ ਪਾਵਾਂਗੇ। ਤੇ ਇੱਧਰ ਆਪਾਂ ਖੋਲ੍ਹ ਗਏ ਕੁੱਕਰ ਦਾ ਢੱਕਣ, ਦਾਲ ਆਪਣੀ ਗਈ ਬਣ। ਲਓ ਜੀ, ਵੇਖੋ, ਦਾਲ ਐਨ ਵਧੀਆ ਬਣ ਕੇ ਹੋ ਗਈ ਤਿਆਰ। ਇੱਧਰ ਆਪਾਂ ਤੜਕੇ ਦੇ ਵਿੱਚ ਪਾਤੀ ਲਾਲ ਮਿਰਚ ਤੇ ਮਸਾਲਾ। ਇਹਨੂੰ ਗੈਸ ਨੂੰ ਆਪਾਂ ਕਰ ਦਈਏ ਬੰਦ। ਹੁਣ ਇਹ 'ਚ ਪਾਈਏ ਆਪਾਂ ਦਾਲ। ਲਓ ਜੀ, ਦਾਲ ਆਪਣੀ ਬਣ ਗਈ। ਲਓ ਜੀ, ਵੇਖੋ ਦਾਲ। ਹੁਣ ਮੈਂ ਗੁੰਨ੍ਹ ਆਟਾ ਤੇ ਫਿਰ ਆਪਾਂ ਲਾਉਣੇ ਪ੍ਰਸ਼ਾਦੇ ਤੇ ਫਿਰ ਆਪਾਂ ਮਿਲਦੇ ਹਾਂ। ਢੱਕਣ ਦਿੱਤਾ ਆਪਾਂ ਕਰ ਬੰਦ। ਕੜਾਹੀ 'ਚ ਪਾ ਦਈਏ ਪਾਣੀ ਤਾਂ ਕਿ ਭਾਂਡਾ ਖਾਲੀ ਨਹੀਂ ਰੱਖਣਾ ਗੈਸ ਤੇ। ਹੁਣ ਆਪਾਂ ਗੁੰਨਣੇ ਆਟਾ। ਇੱਧਰ ਆਪਣਾ ਰਸੋਈ ਦਾ ਕੰਮ ਪਿਆ ਹੋ ਖਤਮ। ਆਟਾ ਗੁੰਨ ਕੇ ਫਿਰ ਆਪਾਂ ਪ੍ਰਸ਼ਾਦੇ ਲਾਉਣ ਲੱਗੇ ਮਿਲਦੇ ਹਾਂ।